ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਜੀ Dhaliwal_ boutique ਤੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਨਾਲ ਹੀ ਜਿਹੜਾ ਬੈਲ ਆਈਕਨ ਦਾ ਬਟਨ ਉਹਨੂੰ ਪ੍ਰੈਸ ਕਰ ਲਿਓ ਤਾਂ ਕਿ ਜਿਹੜੀ ਆਉਣ ਵਾਲੀ ਵੀਡੀਓ ਹੁੰਦੀ ਹੈ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਅੱਜ ਆਪਾਂ ਫਿਰ ਤੁਹਾਡੇ ਲਈ ਲੈ ਕੇ ਆਏ ਵਰਕ ਵਾਲੇ ਸੂਟ, ਬਹੁਤ ਹੀ ਜ਼ਿਆਦਾ ਸੋਹਣੇ ਪਸ਼ਮੀਨੇ ਦੇ ਸੂਟ ਰਹਿਣਗੇ। ਏਕੇ ਟੈਕਸ ਦਾ ਪਸ਼ਮੀਨਾ ਰਹੂਗਾ, ਬਹੁਤ ਜ਼ਿਆਦਾ ਸੋਹਣਾ ਤੇ ਸੂਟ ਨੇ ਤੇ ਰੇਟ ਵੀ ਬਿਲਕੁਲ ਜਿਹੜੇ ਜਾਇਜ਼ ਜਿਹੇ ਹੋਣਗੇ। ਜੋ ਵੀ ਸੂਟ ਇਹਨਾਂ 'ਚੋਂ ਤੁਹਾਨੂੰ ਪਸੰਦ ਹੋਏ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp message ਕਰ ਦਿਓ ਜੀ। ਜਿਨ੍ਹਾਂ ਨੂੰ ਵੀ ਇਹ ਸੂਟ ਪਸੰਦ ਹੈ ਪਲੀਜ਼ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਆਰਡਰ ਪਲੇਸ ਕਰ ਲਿਓ। ਜੇ ਤੁਸੀਂ ਇਹਨਾਂ ਹੀ ਜਿਹੜਾ ਵਰਕ ਹੈ ਜਾਂ ਜਿਹੜਾ ਹੈਗਾ ਕੱਪੜੇ ਦਾ ਕੋਈ ਕਲਰ ਬਦਲਣਾ ਜਾਂ ਤੁਸੀਂ ਕਿਸੇ ਹੋਰ ਕੱਪੜੇ 'ਤੇ ਕਰਵਾਉਣਾ ਤਾਂ ਤੁਸੀਂ ਆਪਾਂ ਨੂੰ ਮੈਸੇਜ ਕਰਕੇ ਦੱਸ ਸਕਦੇ ਹੋ। ਠੀਕ ਹੈ ਜੀ। ਚਲੋ ਜੀ, ਸੂਟ ਦਿਖਾਉਣਾ ਸ਼ੁਰੂ ਕਰਦੇ ਹਾਂ। ਅੱਜ ਵਾਲਾ ਆਪਣਾ ਪਹਿਲਾ ਸੂਟ ਹੈਗਾ ਜਿਹੜਾ ਮਸਟਰਡ ਕਲਰ। ਫੋਨ ਦੇ ਵਿੱਚ ਕਲਰ ਲਾਈਟ ਹੈ ਜੀ, ਕਲਰ ਹੈਗਾ ਮਸਟਰਡ ਕਲਰ। ਦੇਖੋ, ਇਸ ਤੇ ਇਸ ਤਰ੍ਹਾਂ ਪੂਰੇ ਘੇਰੇ ਦਾ ਵਰਕ ਆ ਜਾਊਗਾ, ਦੇਖ ਸਕਦੇ ਹੋ। ਇਸ ਤਰ੍ਹਾਂ ਕਾਵੀਏ ਵਰਕ ਦੀ ਤਰ੍ਹਾਂ ਆਊਗਾ, ਇਸ ਤਰ੍ਹਾਂ ਦੇਖ ਸਕਦੇ ਹੋ। ਪੂਰੀ ਇਸ ਤਰ੍ਹਾਂ ਦੀ ਬੇਲ ਬਣੀ ਹੋਈ ਹੈ। ਡਾਰਕ ਮਸਟਰਡ ਕਲਰ ਦਾ ਸੂਟ ਹੈ ਜੀ, ਬਹੁਤ ਹੀ ਜ਼ਿਆਦਾ ਫਿਨਿਸ਼ਿੰਗ ਵਾਲੇ ਦਾ ਘੇਰਾ ਬਣਿਆ ਹੋਇਆ, ਦੇਖ ਸਕਦੇ ਹੋ। ਘੇਰੇ ਦਾ ਤੁਸੀਂ ਕਿੰਨਾ ਵੀ ਮਰਜ਼ੀ ਜਿਹੜਾ ਘੇਰਾ ਇਹਦਾ ਰੱਖ ਸਕਦੇ ਹੋ। ਇਸ ਦੇ ਨਾਲ ਆ ਜਾਊਗਾ ਇਸ ਦੀਆਂ ਬਾਹਾਂ ਦਾ ਵਰਕ। ਇੰਨਾ ਕੁ ਵਰਕ ਆਊਗਾ ਇਹਨਾਂ ਦੀਆਂ ਬਾਹਾਂ ਦੇ ਉੱਪਰ, ਦੇਖ ਸਕਦੇ ਹੋ। ਇਹ ਹੈਗਾ ਬਾਂਹ ਦਾ ਵਰਕ। ਜਿਨ੍ਹਾਂ ਨੂੰ ਵੀ ਇਹ ਸੂਟ ਪਸੰਦ ਹੋਇਆ, ਸਕਰੀਨਸ਼ਾਟ ਲਈ ਜਾਇਓ ਜੀ। ਇਹਦੇ ਵਿੱਚ ਆਪਣੇ ਕੋਲੇ ਤਿੰਨ ਕਲਰ ਅਵੇਲੇਬਲ ਨੇ। ਪਹਿਲਾ ਕਲਰ ਆ ਮਸਟਰਡ ਕਲਰ, ਦੂਸਰਾ ਕਲਰ ਹੈਗਾ ਇਹਦੇ ਵਿੱਚ ਆਪਣੇ ਕੋਲੇ ਮੂੰਗੀਆ ਕਲਰ ਹੈਗਾ, ਇਹ ਹੈਗਾ ਮੂੰਗੀਆ ਕਲਰ ਇਸ ਤਰ੍ਹਾਂ ਦਾ। ਇਹ ਵੀ ਸੇਮ ਇਹਦੇ ਤੇ ਵਰਕ ਹੋਊਗਾ। ਥੋੜ੍ਹਾ ਜਿਹਾ ਜਿਹੜਾ ਹੈਗਾ ਇਸ 'ਤੇ ਦੇਖੋ ਡਿਜ਼ਾਈਨ ਦਾ ਫਰਕ ਹੈਗਾ ਉਸ ਨਾਲੋਂ, ਪਰ ਵਰਕ ਸੇਮ ਹੋਊਗਾ। ਦੇਖ ਸਕਦੇ ਹੋ ਨੇੜੇ ਤੋਂ ਇਸ 'ਤੇ ਡਿਜ਼ਾਈਨ ਦਾ ਥੋੜ੍ਹਾ ਫਰਕ ਹੈ, ਕਿਉਂਕਿ ਇਸ 'ਤੇ ਫਲਾਵਰ ਹੈ ਜਿਹੜੀ ਬੇਲ ਹੈ ਉਹ ਅਲੱਗ ਦੀ ਬਣੀ ਹੋਈ ਹੈ। ਉਹਦੇ ਅਲੱਗ ਦੀ ਸੀ, ਇਹਦੇ ਅਲੱਗ ਦੀ ਹੈ, ਪਰ ਵਰਕ ਨੀਚੇ ਵਾਲਾ ਵਰਕ ਸੇਮ ਹੈ ਉਸੇ ਤਰ੍ਹਾਂ ਕਾਵੀਆ ਵਰਕ ਦੀ ਤਰ੍ਹਾਂ ਸੇਮ ਵਰਕ ਇਸ ਦੀਆਂ ਬਾਹਾਂ 'ਤੇ ਮਿਲੂਗਾ। ਏਕੇ ਟੈਕਸ ਦਾ ਪਸ਼ਮੀਨਾ ਰਹੂਗਾ ਜੀ ਤੇ ਸੇਮ ਵਰਕ ਆ ਦੇਖੋ ਜਿਹੜਾ ਇਸ ਦੀਆਂ ਬਾਹਾਂ 'ਤੇ ਹੈ। ਜਿੰਨਾ ਮਰਜ਼ੀ ਤੁਸੀਂ ਸੂਟ ਆ ਜਿਹੜਾ ਬਣਾ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈਗਾ। ਇਹਨਾਂ ਸੂਟਾਂ ਦਾ ਪ੍ਰਾਈਜ਼ ਰਹੂਗਾ ਜੀ 1100 ਰੁਪਏ ਵਿਦ ਸ਼ਿਪਿੰਗ ਰਹੂਗਾ ਇਹਨਾਂ ਸੂਟਾਂ ਦੀ। ਇਹਦੇ ਵਿੱਚ ਆਪਣੇ ਕੋਲ ਤੀਸਰਾ ਕਲਰ ਇਹ ਹੈ। ਵਰਕ ਤਿੰਨਾਂ ਦਾ ਅਲੱਗ-ਅਲੱਗ ਹੋਊਗਾ ਜੀ ਤੇ ਜਿਹੜਾ ਪ੍ਰਾਈਜ਼ ਹੈ ਸੇਮ ਹੋਊਗਾ, ਥੋੜ੍ਹਾ ਥੋੜ੍ਹਾ ਵਰਕ ਦਾ ਫਰਕ ਆਊਗਾ। ਇਹ ਹੈਗਾ ਜਾਮਣੀ, ਹੋਰ ਹੀ ਮਿੱਠਾ ਜਾਮਣੀ ਜਿਹਾ ਕਲਰ ਹੈ ਇਸਦਾ। ਇਹਦੇ ਵੀ ਸੇਮ ਇਸ ਤਰ੍ਹਾਂ ਦੀ ਬੇਲ ਬਣੀ ਹੋਈ ਹੈ, ਇਹਦੇ ਵਿੱਚ ਬਰੀਕ ਵਾਲੀ ਬੇਲ ਬਣੀ ਹੋਈ ਹੈ। ਇਸ ਦੇ ਵੀ ਸੇਮ ਕਾਵੀਏ ਦੀ ਤਰ੍ਹਾਂ ਵਰਕ ਹੋਇਆ ਹੈਗਾ, ਇਸ ਤਰ੍ਹਾਂ ਦੇ ਦੇਖ ਸਕਦੇ ਹੋ। ਨੀਚੇ ਭਰਿਆ ਹੋਇਆ ਬਾਰਡਰ ਸੇਮ ਵਰਕ ਇਸ ਦੀਆਂ ਵੀ ਬਾਹਾਂ ਤੇ ਆਊਗਾ। ਘੇਰਾ ਇਹਨਾਂ ਦਾ ਜਿੰਨਾ ਮਰਜ਼ੀ ਤੁਸੀਂ ਰੱਖਣਾ ਰੱਖ ਲਿਓ। ਇਹ ਆਪਣੇ ਕੋਲੇ ਤਿੰਨ ਕਲਰ ਨੇ ਤੇ ਤਿੰਨਾਂ ਦਾ ਜਿਹੜਾ ਵਰਕ ਹੈ ਅਲੱਗ-ਅਲੱਗ ਹੈ। ਤਿੰਨ ਨੇ ਦੇਖੋ, ਜਿਹੜਾ ਤੁਹਾਨੂੰ ਇਹਨਾਂ ਚੋਂ ਪਸੰਦ ਆਇਆ ਸਕਰੀਨਸ਼ਾਟ ਲੈ ਲਿਓ ਤੇ ਆਪਾਂ ਨੂੰ ਮੈਸੇਜ ਕਰ ਦਿਓ WhatsApp ਤੇ। ਇੱਕ ਇਹਨਾਂ ਦਾ ਪ੍ਰਾਈਜ਼ ਰਹੂਗਾ ਜੀ 1100 ਰੁਪਏ। ਇੱਕ ਸੂਟ ਆਪਣੇ ਕੋਲ ਹੋਰ ਇਹ ਹੈਗਾ ਜੀ, ਆਪਣੀ ਮੰਮੀਆਂ ਵਾਸਤੇ ਲੈਣਾ ਆਪਾਂ ਤੇ ਉਹਨਾਂ ਵਾਸਤੇ ਆਪਾਂ ਗ੍ਰੇ ਜਿਹੇ ਕਲਰ ਦਾ ਸੂਟ ਹੈ। ਦੇਖੋ, ਇਸ ਤਰ੍ਹਾਂ ਦੀ ਬੇਲ ਬਣੀ ਹੋਈ ਹੈ ਇਸ ਤੇ, ਫਿਨਿਸ਼ਿੰਗ ਨੇੜੇ ਨੇੜੇ ਤੋਂ ਦੇਖ ਸਕਦੇ ਹੋ। ਇਸ ਤਰ੍ਹਾਂ ਦੀ ਬਣੀ ਹੋਈ ਹੈ ਬੇਲ ਇਹਦੇ, ਪੂਰੇ ਘੇਰੇ ਤੇ ਬੇਲ ਬਣੀ ਹੋਈ ਹੈ ਤੇ ਇਸ ਤੇ ਆ ਜਾਊਗਾ ਬਾਹਾਂ ਦਾ ਵਰਕ, ਸੇਮ ਵਰਕ ਆ ਜਾਊਗਾ ਇਸ ਦੀ ਬਾਂਹ ਦੇ ਉੱਪਰ। ਇਹ ਵੀ ਤੁਹਾਨੂੰ 1100 ਰੁਪਏ ਦੀ ਰੇਂਜ ਦੇ ਵਿੱਚ ਵਿਦ ਸ਼ਿਪਿੰਗ ਤੁਹਾਡੇ ਘਰ ਤੱਕ ਆਊਗਾ ਸੂਟ। ਇਹ ਗ੍ਰੇ ਕਲਰ ਹੈ, ਇੱਕੋ ਹੀ ਕਲਰ ਹੈ ਆਪਣੇ ਕੋਲੇ। ਅਗਲਾ ਕਲਰ ਆ ਗਿਆ ਜੀ ਇਹ ਵਾਲਾ, ਇਹ ਵੀ ਜਾਮਨੀ ਜਿਹਾ ਕਲਰ ਹੈਗਾ, ਅਲੱਗ ਜਿਹਾ ਹੋਰ ਹੀ ਪਿੰਕ ਜਾਮਨੀ ਕਲਰ ਮਿਕਸ ਜਿਹਾ। ਇਹ ਜਿਹੜਾ ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਉਹ ਵਾਲਾ ਵਰਕ ਕੀਤਾ ਆਪਾਂ ਇਹਦੇ ਉੱਪਰ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦਾ। ਇਹ ਆ ਜੂਗਾ ਵਰਕ ਦੇ ਘੇਰੇ ਦੇ ਉੱਪਰ ਤੇ ਇਹ ਵਾਲਾ ਵਰਕ ਆ ਜੂਗਾ ਇਸ ਦੀਆਂ ਬਾਹਾਂ ਦੇ ਉੱਪਰ। ਸਾਰੇ ਸੂਟਾਂ ਦੇ ਆਪਣਿਆਂ ਦੇ ਬਾਹਾਂ ਦਾ ਵਰਕ ਤੁਹਾਨੂੰ ਮਿਲੂਗਾ ਜੀ। ਘੇਰੇ ਦਾ ਵਰਕ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ ਇਹਨਾਂ ਦਾ, ਦੇਖ ਸਕਦੇ ਹੋ। ਇਹ ਵੀ ਤੁਹਾਨੂੰ 1100 ਰੁਪਏ ਦੀ ਰੇਂਜ 'ਚ। ਅਗਲਾ ਸੂਟ ਹੈਗਾ ਆਪਣੇ ਕੋਲ, ਇਹ ਆਪਣੇ ਕੋਲ ਸਿੰਗਲ ਕਲਰ ਹੈ ਜੀ, ਸਿੰਗਲ ਸੂਟ ਹੈ ਇਹ ਆਪਣੇ ਕੋਲ। ਜਿਹੜਾ ਹੁਣ ਦਿਖਾ ਰਹੇ ਹਾਂ ਇਹ ਵੀ ਆਪਣੇ ਕੋਲ ਸਿੰਗਲ ਸੂਟ ਹੈ। ਇਹਦੇ ਉੱਪਰ ਆਪਾਂ ਕੀਤਾ ਮਸਟਰਡ, ਇਹ ਵੀ ਫੋਨ ਦੇ ਵਿੱਚ ਬਹੁਤ ਹੀ ਫਿੱਕਾ ਖਾਕੀ ਜਿਹਾ ਕਲਰ ਹੈ, ਡਾਰਕ ਮਸਟਰਡ ਕਲਰ ਹੈ ਇਸਦਾ। ਇਹਦੇ ਵਿੱਚ ਆਪਾਂ ਕੀਤਾ ਜੀ ਫੁਲਕਾਰੀ ਦਾ ਵਰਕ, ਦੇਖ ਸਕਦੇ ਹੋ ਵਰਕ ਇਸ ਤਰ੍ਹਾਂ ਦਾ ਵਰਕ ਹੋਇਆ ਇਸ ਦੀ ਫੁਲਕਾਰੀ ਦਾ। ਪੂਰੇ ਘੇਰਾ ਹੈਵੀ ਬਣਿਆ ਹੋਇਆ ਇਸ ਦਾ, ਪੂਰਾ ਹੈਵੀ ਇਸ ਦਾ ਘੇਰਾ ਬਣਿਆ ਹੋਇਆ। ਫਿਨਿਸ਼ਿੰਗ ਨੇੜੇ ਤੋਂ ਦੇਖ ਸਕਦੇ ਹੋ, ਦੇਖ ਸਕਦੇ ਹੋ ਇਸ ਤਰ੍ਹਾਂ ਦਾ ਬਣਿਆ ਹੋਇਆ ਇਹਦਾ ਘੇਰਾ ਤੇ ਸੇਮ ਜਿਹੜਾ ਵਰਕ ਆਊਗਾ ਇਸ ਦੀਆਂ ਬਾਹਾਂ ਦੇ ਉੱਪਰ ਹੈ। ਇਹਨਾਂ ਇਹਨਾਂ ਬਾਰਡਰ ਦੀ ਤਰ੍ਹਾਂ ਇਹਦੀਆਂ ਬਾਹਾਂ ਦੇ ਉੱਪਰ ਵਰਕ ਆਊਗਾ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਇਹ ਵੀ। ਇਹ ਵੀ ਤੁਹਾਨੂੰ 1100 ਰੁਪਏ ਵਿਦ ਸ਼ਿਪਿੰਗ ਦੇ ਨਾਲ ਮਿਲੂਗਾ। ਇਹ ਵੀ ਆਪਣੇ ਕੋਲ ਸਿੰਗਲ ਪੀਸ ਹੈ ਜੀ ਇਹ ਵਾਲਾ ਵੀ। ਇਹਦੇ ਵਿੱਚ ਹੋਰ ਕਲਰ ਕਸਟਮਾਈਜ਼ ਕੁਛ ਨਹੀਂ ਹੈਗਾ, ਜੇ ਤੁਸੀਂ ਅਲੱਗ ਤੋਂ ਕਲਰ ਕਰਵਾਉਣੇ ਨੇ ਤਾਂ ਤੁਸੀਂ ਕਰਵਾ ਸਕਦੇ ਹੋ। ਤੇ ਇਹ ਹੈਗਾ ਆਪਣੇ ਕੋਲੇ ਵਾਈਨ ਜਿਹਾ ਕਲਰ, ਇਹ ਵੀ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ। ਇਸ ਦੇ ਪੂਰੇ ਫਰੰਟ ਤੇ ਇਸ ਤਰ੍ਹਾਂ ਦੀਆਂ ਬੂਟੀਆਂ ਆ ਜਾਣਗੀਆਂ, ਦੇਖ ਸਕਦੇ ਹੋ। ਇਸ ਤਰ੍ਹਾਂ ਦੀ ਬੂਟੀਆਂ ਪੂਰੇ ਫਰੰਟ ਤੇ ਬਣੀਆਂ ਹੋਈਆਂ ਨੇ ਇਸ ਦੇ। ਇਸ ਤਰ੍ਹਾਂ ਦਾ ਦੇਖ ਸਕਦੇ ਹੋ ਨੇੜੇ ਤੋਂ ਫਿਨਿਸ਼ਿੰਗ ਤੋਂ ਤੁਸੀਂ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ ਜੀ, ਨੇੜੇ ਤੋਂ ਚੈੱਕ ਕਰ ਸਕਦੇ ਹੋ। ਵਰਕ ਬਹੁਤ ਜ਼ਿਆਦਾ ਸੋਹਣਾ ਗਾ। ਪੂਰੇ ਫਰੰਟ ਤੇ ਬੂਟੀਆਂ ਆ ਜਾਣਗੀਆਂ ਇਸ ਦੇ ਤੇ ਇਸ ਦੇ ਨਾਲ ਇਸ ਦੀਆਂ ਬਾਹਾਂ ਦੇ ਉੱਪਰ ਵੀ ਵਰਕ ਆਊਗਾ। ਇਸ ਤਰ੍ਹਾਂ ਦੀਆਂ ਤਿੰਨ ਬੂਟੀਆਂ ਇਸ ਦੀ ਬਾਂਹ ਦੇ ਉੱਪਰ ਆ ਜਾਣਗੀਆਂ।
ਇਹ ਵੀ ਆਪਣੇ ਕੋਲੇ ਸਿੰਗਲ ਪੀਸ ਹੈ ਜੀ, ਜਿਹੜੇ ਅੱਜ ਰਹਿ ਗਏ ਸੀ ਸਿੰਗਲ ਪੀਸ ਨੇ ਸਾਰੇ। ਇਹ ਵੀ ਤੁਹਾਨੂੰ 1100 ਰੁਪਏ ਦੀ ਰੇਂਜ ਮਿਲੂਗਾ। ਬਹੁਤ ਹੀ ਵਧੀਆ ਏਕੇ ਟੈਕਸ ਦਾ ਜਿਹੜਾ ਪਸ਼ਮੀਨਾ ਲੱਗਿਆ ਹੋਇਆ। ਤੇ ਇੱਕ ਸੂਟ ਆਪਣੇ ਕੋਲ ਹੋਰ ਹੈਗਾ ਸੀ, ਇਹ ਹੈਗਾ ਆਪਣੇ ਕੋਲੇ ਜੀ ਸਿਮਰ ਪਸ਼ਮੀਨੇ ਦੇ ਉੱਪਰ ਇਹ ਜਿਹੜਾ ਹੈਗਾ ਡਾਰਕ ਮਸਟਰਡ ਕਲਰ ਹੈ। ਫੋਨ ਦੇ ਵਿੱਚ ਮਸਟਰਡ ਕਲਰ ਬਿਲਕੁਲ ਸੇਮ ਨਹੀਂ ਆਉਂਦਾ ਤੇ ਡਾਰਕ ਮਸਟਰਡ ਕਲਰ ਹੈ। ਇਹ ਆਪਾਂ ਬਹੁਤ ਹੀ ਜ਼ਿਆਦਾ ਸੋਹਣਾ ਪਾਰਟੀ ਵੀਅਰ ਜਿਹਾ ਸੂਟ ਰੈਡੀ ਕੀਤਾ। ਇਹਦੇ ਆਪਾਂ ਇਸ ਤਰ੍ਹਾਂ ਘੇਰੇ ਦੇ ਵਰਕ, ਪੈਚ ਵਰਕ ਲੱਗਿਆ ਹੋਇਆ। ਇਸ ਤਰ੍ਹਾਂ ਦਾ ਪੂਰੇ ਘੇਰੇ ਦੇ ਉੱਪਰ ਹੈਵੀ ਪੈਚ ਵਰਕ ਆਊਗਾ, ਦੇਖ ਸਕਦੇ ਹੋ। ਫਿਨਿਸ਼ਿੰਗ ਨੇੜੇ ਤੋਂ ਚੈੱਕ ਕਰ ਸਕਦੇ ਹੋ। ਇਸ ਤਰ੍ਹਾਂ ਦਾ ਪੂਰੇ ਘੇਰੇ ਦੇ ਉੱਪਰ ਪੈਚ ਵਰਕ ਹੈ। ਇਸ ਤੇ ਮਹਿਰੂਨ ਕਲਰ ਦਾ ਪੈਚ ਆਊਗਾ, ਮਸਟਰਡ ਕਲਰ ਦਾ ਸੂਟ ਹੈ। ਉੱਪਰ ਤੱਕ ਜਿਹੜਾ ਹੈਗੀਆਂ ਨੇ ਬੂਟੀਆਂ ਬਣੀਆਂ ਹੋਈਆਂ ਨੇ ਘੇਰੇ ਦੇ, ਪੂਰਾ ਹੈਵੀ ਇਸ ਦਾ ਘੇਰਾ ਬਣਿਆ ਹੋਇਆ। ਸੇਮ ਜਿਹੜਾ ਹੈਗਾ ਇਸ ਦੀ ਜਿਹੜੀ ਇਹ ਵਾਲਾ ਵਰਕ ਹੈਗਾ ਇਸ ਦੀਆਂ ਬਾਹਾਂ ਦੇ ਉੱਪਰ ਹੈ। ਬਹੁਤ ਹੀ ਹੈਵੀ ਵਰਕ ਇਸ ਦੀਆਂ ਬਾਹਾਂ ਦੇ ਉੱਪਰ ਹੈ, ਦੇਖ ਸਕਦੇ ਹੋ। ਇੰਨਾ ਹੈਵੀ ਵਰਕ ਇਸ ਦੀਆਂ ਬਾਹਾਂ ਦੇ ਉੱਪਰ ਆਊਗਾ ਤੇ ਇਸ ਦੇ ਸਲਵਾਰ ਤੇ ਵੀ ਕੰਮ ਆਊਗਾ। ਇਸ ਤਰ੍ਹਾਂ ਦਾ ਪੈਚ ਵਰਕ ਇਸ ਦੀ ਸਲਵਾਰ ਤੇ ਆਊਗਾ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ, ਬਿਲਕੁਲ ਹੀ ਲਾਈਟ weight ਹੈਗਾ, ਜ਼ਿਆਦਾ ਉਹ ਨਹੀਂ ਹੈਗਾ, ਮਤਲਬ ਭਾਰੀ ਨਹੀਂ ਹੈਗਾ ਕੱਪੜਾ, ਬਿਲਕੁਲ ਹੀ ਲਾਈਟ weight ਜਿਹਾ। ਦੇਖੋ ਸ਼ਾਈਨਿੰਗ ਤੁਸੀਂ ਫੋਨ ਦੇ ਵਿੱਚ ਦੇਖ ਸਕਦੇ ਹੋ। ਸੂਟ ਦੇ ਵਿੱਚ ਸਿਮਰ ਪਸ਼ਮੀਨੇ ਦੇ ਵਿੱਚ ਹੈ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਮਿਲ ਜਾਣਗੇ। ਇੱਕ ਆਪਣੇ ਕੋਲ ਬਲੈਕ ਕਲਰ ਹੈ, ਉਹਦੇ ਉੱਪਰ ਮਜੈਂਟਾ ਕਲਰ ਲੱਗਿਆ ਹੋਇਆ ਤੇ ਫਿਲਹਾਲ ਉਹ ਸੂਟ ਮੈਨੂੰ ਮਿਲਿਆ ਨਹੀਂ। ਬਾਅਦ ਦੇ ਵਿੱਚ ਮੈਂ ਤੁਹਾਨੂੰ ਜ਼ਰੂਰ ਉਹਦੀ ਤੁਸੀਂ ਮੈਸੇਜ ਕਰ ਦਿਓ, ਆਪਾਂ ਤੁਹਾਨੂੰ ਪਿਕ ਸੈਂਡ ਕਰ ਦਾਂਗੇ। ਇਹਨਾਂ ਸੂਟਾਂ ਦਾ, ਇਹ ਸੂਟ ਦਾ ਜਿਹੜਾ ਸਿਮਰ ਪਸ਼ਮੀਨੇ ਦਾ, ਇਹਦਾ ਪ੍ਰਾਈਜ਼ ਰਹੂਗਾ ਜੀ 1500 ਰੁਪਏ। ਇਹ ਆਪਾਂ ਤੁਹਾਨੂੰ 1500 ਰੁਪਏ ਦੇ ਵਿੱਚ ਦਿਖਾਇਆ ਤੇ ਇਹਦੇ ਵਿੱਚ ਆਪਣੇ ਕੋਲ ਦੋ ਕਲਰ ਨੇ ਤੇ ਇੱਕ ਸੇਮ ਸੂਟ ਜਿਹੜਾ ਹੈਗਾ ਇਹਦੇ ਵਿੱਚ ਜਿਹੜਾ ਬਲੈਕ ਆ, ਉਹ ਆਪਾਂ ਫੇਰ ਸ਼ੋਅ ਕਰਾਂਗੇ। ਬਾਕੀ ਆਪਾਂ ਸਾਰੇ ਅੱਜ ਵਾਲੇ ਸੂਟ ਜਿਹੜੇ ਤੁਹਾਨੂੰ ਦਿਖਾਏ ਨੇ, ਜੇ ਉਹ ਵੀ ਸੂਟ ਇਹਨਾਂ ਚੋਂ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp message ਕਰ ਦਿਓ। 1100 ਰੁਪਏ ਦੀ ਰੇਂਜ ਵਿੱਚ ਇਹ ਅੱਜ ਵਾਲੇ ਇਹ ਸੂਟ ਨੇ ਤੇ 1500 ਰੁਪਏ ਦੀ ਰੇਂਜ ਵਿੱਚ ਸਿਮਰ ਪਸ਼ਮੀਨੇ ਦਾ ਸੂਟ ਹੈ। ਜਿਹੜਾ ਵੀ ਸੂਟ ਭੈਣਾਂ ਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ ਮੈਸੇਜ ਕਰ ਦਿਓ ਜੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਇੱਕ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਆਪਣੀ ਵੀਡੀਓ ਕਿਹੋ ਜਿਹੀ ਲੱਗੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।